ਕੀ ਹੋਇਆ ਜਾਨੂ? ਕੀ ਹੋਇਆ? ਸੁਪਨਾ ਦੇਖ ਲਿਆ ਕੋਈ ਭੈੜਾ?
ਮੈਨੂੰ ਬਹੁਤ ਜ਼ਿਆਦਾ ਗੰਦਾ ਸੁਪਨਾ ਆਇਆ।
ਕੀ ਦੇਖ ਲਿਆ ਸੁਪਨੇ 'ਚ? ਭੂਤ ਭਾਤ ਦੇਖ ਲਿਆ?
ਭੂਤਾਂ ਨਾਲੋਂ ਵੀ ਭੈੜਾ।
ਕੀ ਦੇਖ ਲਿਆ ਸੁਪਨੇ ਵਿੱਚ?
ਮੈਂ ਤੁਹਾਨੂੰ ਨਹੀਂ ਦੱਸ ਸਕਦੀ।
ਕੀ ਹੋਇਆ ਸੁਪਨੇ 'ਚ? ਕੀ
ਮੇਰੇ ਸੁਪਨੇ 'ਚ ਆਇਆ ਕਿ ਤੁਸੀਂ ਮਰ ਗਏ ਔਰ ਮੈਂ ਰੰਡੀ ਹੋ ਗਈ।
ਓ ਸ਼ੁਭ ਸ਼ੁਭ ਬੋਲ, ਵਾਹਿਗੁਰੂ ਵਾਹਿਗੁਰੂ ਬੋਲ। ਓ ਤੂੰ ਕਿਉਂ ਰੰਡੀ ਹੋਵੇਂ? ਓ ਰੰਡਾ ਹੋਵਾਂ ਮੈਂ।
ਮੈਡਮ, ਤੁਹਾਡਾ ਦੁਪੱਟਾ ਵਿੱਚ ਵਲਿਆ ਚੱਲਿਆ ਜੇ ਚੱਕੇ 'ਚ।
ਮੈਂ ਤਾਂ ਦੁਪੱਟਾ ਹੀ ਨਹੀਂ ਲਿਆ।
ਮੈਡਮ, ਮੈਂ ਤੁਹਾਨੂੰ ਸਹੀ ਸਲਾਹ ਦੇਣਾ ਨਾ, ਅੱਗੇ ਤੋਂ ਖਿਆਲ ਰੱਖਿਓ ਫਿਊਚਰ ਵਾਸਤੇ, ਜਦੋਂ ਵੀ ਦੁਪੱਟਾ ਰੋਕੇ ਧਿਆਨ ਰੱਖਿਓ।
ਕੁੜੀਆਂ ਨੂੰ ਬੁਲਾਉਣ ਦਾ ਬਹਾਨਾ ਲੱਭਦੇ ਹੀ ਰਹਿੰਦੇ ਆ। ਫਿੱਟੇ ਮੂੰਹ ਤੁਹਾਡੇ ਵਰਗੇ ਆਸ਼ਕਾਂ ਦਾ। ਕਿੱਧਰ ਚੱਲੇ ਹੋ?
ਹਾਂ ਜੀ, ਮੈਂ ਉੱਪਰ ਛੱਤ ਤੇ ਚਿੜੀਆਂ ਨੂੰ ਦਾਣੇ ਪਾਉਣ ਚੱਲਿਆ।
ਬਸ ਕਰ, ਪਤਾ ਮੈਨੂੰ ਕਿਹੜੇ ਤੂੰ ਦਾਣੇ ਪਾਣ ਚੱਲਾ। ਥੱਲੇ ਆ ਜਾ।
ਉਹ ਪੁੰਨ ਦਾਨ ਕਰਨ ਦੇ, ਤੂੰ ਆਪ ਤਾਂ ਕਰਨਾ ਨਹੀਂ, ਮੈਨੂੰ ਤਾਂ ਕਰਨ ਦੇ।
ਹਾਂ, ਵੱਡਾ ਤੂੰ ਪੁੰਨ ਦਾਨ ਕਰਨ ਵਾਲਾ। ਪਤਾ ਮੈਨੂੰ ਤੂੰ ਕਿਹੜਾ ਪੁੰਨ ਦਾਨ ਕਰਨ ਚੱਲਾ ਨਾ। ਥੱਲੇ ਆ ਜਾ ਚੁੱਪ ਕਰਕੇ। ਪਤਾ ਮੈਨੂੰ ਕਿਹੜੀ ਚਿੜੀ ਨੂੰ ਤੂੰ ਦਾਣੇ ਪਾਣ ਚੱਲਾ। ਜਿਹੜੀ ਚਿੜੀ ਨੂੰ ਦਾਣੇ ਪਾਣ ਚੱਲਾ ਨਾ, 3 ਦਿਨ ਹੋ ਗਏ ਆਪਣੇ ਘਰ ਵਾਲੇ ਨਾਲ ਲੜ ਕੇ ਪੇਕੇ ਉੱਡ ਗਈ ਆ।